ਅਸੀਂ ਚਾਂਦਪੁਰੇ ਤੋਂ ਜਿਹੜੀ ਅਪਡੇਟ ਦੇ ਰਹੇ ਹਾਂ, ਅੱਜ ਹੈਗੀ ਹੈ ਜੀ 15 ਅਗਸਤ ਤੇ ਟਾਈਮ ਹੋ ਚੁੱਕਿਆ ਹੈ ਲਗਭਗ 5 ਵਜੇ ਦੇ ਕਰੀਬ। ਇੱਥੇ ਪਾਣੀ ਦਾ ਵਹਾਅ ਦੇਖੋ, ਕਿੰਨੀ ਤੇਜ਼ ਸਪੀਡ ਨਾਲ ਪਾਣੀ ਜਿਹੜਾ ਆ ਅੱਗੇ ਨੂੰ ਜਾ ਰਿਹਾ ਹੈ। ਇਹਨੂੰ ਨਹੀਂ ਹੈਗੀ। ਇੱਧਰ ਬੈਕ ਸਾਈਡ ਜਿਹੜਾ ਆ ਚਾਂਦਪੁਰਾ ਬੰਨ ਰਹਿ ਜਾਂਦਾ ਆ। ਜਦੋਂ ਇੱਥੇ ਡਾਫ ਲੱਗੂਗੀ ਤਾਂ ਪਾਣੀ ਮੱਲੋ ਮੱਲੀ ਜਿਹੜਾ ਆ ਜਿਹੜੇ ਪਿਛਲੇ ਇਲਾਕੇ ਨੇ ਉਹਨਾਂ ਵੱਲ ਨੂੰ ਚੜ੍ਹਨਾ ਸ਼ੁਰੂ ਹੋ ਜਾਊਗਾ, ਕਿਉਂਕਿ ਯਾਨੀ ਕਿ ਪਿਛਲੇ ਸਾਲ ਚਾਂਦਪੁਰਾ ਜਿਹੜਾ ਮਾਨਸੇ ਵਾਲੀ ਸਾਈਡ ਨੂੰ ਬੰਨ ਟੁੱਟਿਆ ਸੀਗਾ, ਉਹ ਵੀ ਇਸੇ ਜਗ੍ਹਾ ਤੋਂ ਹੀ ਟੁੱਟਿਆ ਸੀ। ਤੇ ਕੁਛ ਕੁ ਵੀਡੀਓ ਬਣਾਉਣ ਵਾਲੇ ਵੀਰ ਇਸ ਚੀਜ਼ ਨੂੰ ਖਤਰਾ ਕਹੀ ਜਾਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਕਿ ਪਿਛਲੇ ਇਲਾਕਿਆਂ ਦੇ ਵਿੱਚ ਬੀਤੇ ਦਿਨੀ ਬਹੁਤ ਹੀ ਭਾਰੀ ਮੀਂਹ ਜਿਹੜਾ ਪਿਆ ਹੈ ਤੇ ਉਹਦੇ ਕਰਕੇ ਘੱਗਰ ਦਾ ਜਿਹੜਾ ਪਾਣੀ ਦਾ ਲੈਵਲ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਸੀਗਾ। ਤੇ ਬਹੁਤ ਸਾਰੀਆਂ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਆਪਣੀ ਸਕਰੀਨ ਦੇ ਉੱਪਰ ਕਿ ਬਹੁਤ ਸਾਰੇ ਜਿਹੜੇ ਵੀਰ ਨੇ ਉਹ ਘੱਗਰ ਦੀਆਂ ਵੀਡੀਓ ਸ਼ੇਅਰ ਕਰ ਰਹੇ ਨੇ। ਕਿਤੇ ਘੱਗਰ ਨੂੰ ਵਧਾ ਚੜਾ ਕੇ ਦਿਖਾਇਆ ਜਾ ਰਿਹਾ ਕਿ ਪਾਣੀ ਘੱਗਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ, ਕਿਤੇ ਘੱਗਰ ਦੇ ਵਿੱਚ ਪਾਣੀ ਘੱਟ ਦਿਖਾਇਆ ਜਾ ਰਿਹਾ। ਤੇ ਅਸਲ ਸੱਚਾਈ ਜਿਹੜੀ ਕੀ ਹੈ ਕਿ ਪਾਣੀ ਦੇ ਵਿੱਚ ਘੱਗਰ ਦੇ ਵਿੱਚ ਇਸ ਵੇਲੇ ਪਾਣੀ ਜਿਹੜਾ ਉਹ ਕਿੰਨੇ ਕੁ ਲੈਵਲ ਤੇ ਚੱਲ ਰਿਹਾ। ਇਸ ਵੇਲੇ ਅਸੀਂ ਖੜੇ ਹਾਂ ਜੀ ਚਾਂਦਪੁਰੇ ਸੈਫਨ ਦੇ ਉੱਪਰ, ਯਾਨੀ ਕਿ ਚਾਂਦਪੁਰਾ ਸੈਫਨ ਵੀ ਕਹਿ ਦਿੱਤਾ ਜਾਂਦਾ ਹੈ, Chandpura head ਵੀ ਕਹਿ ਦਿੱਤਾ ਜਾਂਦਾ ਹੈ, ਜਾਂ ਫਿਰ ਚਾਂਦਪੁਰਾ ਬੰਨ ਵੀ ਕਹਿ ਦਿੱਤਾ ਜਾਂਦਾ ਹੈ। ਯਾਨੀ ਕਿ ਪਿਛਲੇ ਸਾਲ ਚਾਂਦਪੁਰਾ ਜਿਹੜਾ ਮਾਨਸੇ ਵਾਲੀ ਸਾਈਡ ਨੂੰ ਬੰਨ ਟੁੱਟਿਆ ਸੀਗਾ, ਉਹ ਵੀ ਇਸੇ ਜਗ੍ਹਾ ਤੋਂ ਹੀ ਟੁੱਟਿਆ ਸੀ। ਤੇ ਇਸ ਵੇਲੇ ਅਸੀਂ ਚਾਂਦਪੁਰੇ ਦੇ ਵਿੱਚ ਖੜੇ ਹਾਂ। ਚਾਂਦਪੁਰੇ ਦੇ ਵਿੱਚ ਜੇ ਅਸੀਂ ਤੁਹਾਨੂੰ ਘੱਗਰ ਦਿਖਾਈਏ ਤਾਂ ਇੱਥੇ ਘੱਗਰ ਬਿਲਕੁਲ ਨਾਰਮਲ ਸਥਿਤੀ ਦੇ ਵਿੱਚ ਚੱਲ ਰਿਹਾ। ਪਾਣੀ ਦਾ ਵਹਾਅ ਤੇਜ਼ ਜ਼ਰੂਰ ਲੱਗ ਰਿਹਾ ਹੋਊਗਾ, ਬਟ ਇਹ ਨਾਰਮਲ ਹੈ। ਇੰਨਾ ਪਾਣੀ ਜੇ ਆਪਾਂ ਕਹੀਏ ਤਾਂ ਘੱਗਰ ਦੇ ਵਿੱਚ ਨਾਰਮਲੀ ਮਹੀਨਾ 2 ਮਹੀਨੇ ਚੱਲਦਾ ਰਹਿੰਦਾ ਹੈ, ਕਿਉਂਕਿ ਉੱਪਰਲੇ ਇਲਾਕਿਆਂ 'ਚ ਬਾਰਿਸ਼ ਪੈਂਦੀ ਰਹਿੰਦੀ ਹੈ ਤੇ ਘੱਗਰ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਇੰਨਾ ਨਾਰਮਲ ਹੈ। ਅਸੀਂ 2 ਕੁ ਦਿਨ ਪਹਿਲਾਂ ਤੁਹਾਡੇ ਨਾਲ ਚੀਕੇ ਤੋਂ ਦੋ ਵੀਡੀਓ ਸਾਂਝੀਆਂ ਕੀਤੀਆਂ ਸੀਗੀਆਂ, ਜਿੱਥੇ ਅਸੀਂ ਪਾਣੀ ਦਾ ਲੈਵਲ ਜਿਹੜਾ ਖਤਰੇ ਦੇ ਨਿਸ਼ਾਨ ਦੇ ਕੋਲ ਦਿਖਾਇਆ ਸੀ। ਯਾਨੀ ਕਿ ਚੀਕੇ ਦੇ ਵਿੱਚ ਜਿਹੜਾ ਘੱਗਰ ਸੀਗਾ ਉਸ ਟਾਈਮ 18.5 ਫੁੱਟ ਦੇ ਕਰੀਬ ਚੱਲ ਰਿਹਾ ਸੀਗਾ ਤੇ ਖਤਰੇ ਦੇ ਨਿਸ਼ਾਨ ਤੋਂ ਲਗਭਗ 4 ਫੁੱਟ ਥੱਲੇ ਚੱਲ ਰਿਹਾ ਸੀ। ਪਰ ਜੇ ਉਹਦੇ ਮੁਕਾਬਲੇ ਇੱਥੇ ਪਾਣੀ ਦੇਖੀਏ ਚੀਕੇ ਦੇ ਵਿੱਚ, ਸਾਡੇ ਕੋਲ ਅੱਜ ਸ਼ਾਮੀ ਰਿਪੋਰਟ ਆਈ ਹੈ ਤੇ ਚੀਕੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਲਗਭਗ 14 ਫੁੱਟ ਦੇ ਕਰੀਬ ਚਲਾ ਗਿਆ, ਯਾਨੀ ਕਿ 4 ਫੁੱਟ ਪਾਣੀ ਚੀਕੇ ਦੇ ਵਿੱਚ ਘਟ ਚੁੱਕਿਆ ਹੈ। ਤੇ ਇੱਥੇ ਵੀ ਜੇ ਆਪਾਂ ਗੱਲ ਕਰੀਏ ਤਾਂ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ, ਯਾਨੀ ਕਿ ਇੱਕ ਜਾਂ 2 ਦਿਨਾਂ ਦੇ ਵਿੱਚ ਪਾਣੀ ਜਿਹੜਾ ਹੈ ਬਿਲਕੁਲ ਹੀ ਨਾਰਮਲ ਹੋ ਜਾਊਗਾ। ਇਸ ਵੇਲੇ ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿ ਇੱਥੇ ਆ ਕੇ ਜਿਹੜਾ ਪਾਣੀ ਹੈ ਉਹ ਪੂਰੀ ਤੇਜ਼ ਸਪੀਡ ਨਾਲ ਅੱਗੇ ਨੂੰ ਨਿਕਲਣਾ ਸ਼ੁਰੂ ਕਰ ਦਿੰਦਾ ਹੈ। ਤੇ ਬਹੁਤ ਸਾਰੇ ਵੀਰ ਜਿਹੜੇ ਨੇ ਉਹ ਵੀਡੀਓਜ਼ ਪਾ ਰਹੇ ਨੇ ਘੱਗਰ ਦੇ ਉੱਪਰ ਕਿ ਘੱਗਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ, ਆਪਣਾ ਜਿਹੜਾ ਆ ਬਚਾਅ ਕਰ ਲਓ। ਉਹਨਾਂ ਵੀਰਾਂ ਨੂੰ ਰਿਕੁਐਸਟ ਹੈ ਕਿ ਲੋਕਾਂ ਨੂੰ ਡਰਾਓ ਨਾ, ਜੋ ਸੱਚਾਈ ਹੈ ਉਹ ਦੱਸੋ। ਤੇ ਇਸ ਵੇਲੇ ਜਿਹੜਾ ਇੱਥੇ ਚਾਂਦਪੁਰੇ ਸੈਫਨ ਦੇ ਉੱਪਰ ਪਾਣੀ ਦਾ ਜਿਹੜਾ ਲੈਵਲ ਚੱਲ ਰਿਹਾ ਉਹ ਲਗਭਗ 4 ਫੁੱਟ ਦੇ ਕਰੀਬ ਇਸ ਵੇਲੇ ਘੱਗਰ ਜਿਹੜੀ ਹੈ ਉਹ ਚਾਂਦਪੁਰੇ ਦੇ ਵਿੱਚ ਚੱਲ ਰਹੀ ਹੈ। ਬਾਕੀ ਦੂਸਰੀ ਸਾਈਡ ਤੋਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਦੂਸਰੀ ਸਾਈਡ ਜਿੱਧਰ ਇੱਕ ਪਾਣੀ ਦੀ ਡਾਫ ਲੱਗ ਜਾਂਦੀ ਹੈ, ਪਾਣੀ ਦਾ ਡਾਫ ਲੱਗਣ ਕਰਕੇ ਜਿਹੜਾ ਪਾਣੀ ਹੈ ਉਹ ਬੰਨ ਵੱਲ ਨੂੰ ਚੜ੍ਹਨਾ ਸ਼ੁਰੂ ਹੋ ਜਾਂਦਾ। ਉਧਰ ਪਾਣੀ ਦਾ ਲੈਵਲ ਜਿਹੜਾ ਕਿੰਨੇ ਕੁ ਲੈਵਲ ਤੇ ਘੱਗਰ ਇਸ ਵੇਲੇ ਚੱਲ ਰਹੀ ਹੈ, ਕਿਉਂਕਿ ਪਰਲੀ ਸਾਈਡ ਤੋਂ ਪਾਣੀ ਜਦੋਂ ਇਸ ਸਾਈਡ ਨੂੰ ਆਉਂਦਾ, ਇੱਧਰਲੀ ਸਾਈਡ ਨੀਵੀਂ ਹੈ ਤੇ ਉਸ ਕਰਕੇ ਪਾਣੀ ਜਿਹੜਾ ਹੈ ਉਹ ਤੇਜ਼ੀ ਨਾਲ ਅੱਗੇ ਵੱਧਦਾ ਹੈ। ਤੇ ਪਰਲੀ ਸਾਈਡ ਜੇ ਉਧਰਲੀ ਸਾਈਡ ਡਾਫ ਲੱਗਦੀ ਹੈ ਤਾਂ ਕਿਤੇ ਜਾ ਕੇ ਪਾਣੀ ਜਿਹੜਾ ਆ ਬੰਨ ਵਾਲੀ ਸਾਈਡ ਜਾਂਦਾ ਹੈ। ਪਰ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਨਾਰਮਲ ਲੈਵਲ ਦੇ ਵਿੱਚ ਜਿਹੜਾ ਘੱਗਰ ਹੈ ਇਸ ਵੇਲੇ ਚੱਲ ਰਿਹਾ। ਇੰਨਾ ਕੁ ਪਾਣੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਘੱਗਰ ਦੇ ਵਿੱਚ ਨਾਰਮਲ ਚੱਲਦਾ ਰਹਿੰਦਾ ਹੈ। ਮਹੀਨੇ ਜਾਂ 2 ਮਹੀਨੇ, ਜਿੰਨਾ ਵੀ ਟਾਈਮ ਉੱਪਰਲੇ ਇਲਾਕਿਆਂ ਦੇ ਵਿੱਚ ਮੀਂਹ ਪਊਗਾ, ਓਨਾ ਟਾਈਮ ਘੱਗਰ ਦੇ ਵਿੱਚ ਕਦੀ ਪਾਣੀ ਵੱਧ ਗਿਆ, ਕਦੀ ਘਟ ਗਿਆ, ਇਹ ਪਾਣੀ ਨਾਰਮਲ ਹੈ। ਆਓ ਆਪਾਂ ਪਰਲੀ ਸਾਈਡ ਚੱਲਦੇ ਹਾਂ ਤੇ ਪਰਲੀ ਸਾਈਡ ਤੋਂ ਘੱਗਰ ਇਸ ਵੇਲੇ ਕਿਸ ਤਰ੍ਹਾਂ ਚੱਲ ਰਹੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਹੁਣ ਅਸੀਂ ਆ ਚੁੱਕੇ ਹਾਂ ਜੀ ਚਾਂਦਪੁਰਾ ਸੈਫਨ ਦੇ ਦੂਸਰੇ ਪਾਸੇ, ਯਾਨੀ ਕਿ ਇਸ ਸਾਈਡ ਤੋਂ ਘੱਗਰ ਜਿਹੜੀ ਹੈ ਭਾਖੜਾ ਨਹਿਰ ਦੇ ਥੱਲੋਂ ਦੀ ਕ੍ਰੋਸ ਕਰਦੀ ਹੈ। ਤੇ ਹੁਣ ਤੁਸੀਂ ਇੱਥੇ ਪਾਣੀ ਦਾ ਵਹਾਅ ਦੇਖੋ, ਕਿੰਨੀ ਤੇਜ਼ ਸਪੀਡ ਨਾਲ ਪਾਣੀ ਜਿਹੜਾ ਆ ਅੱਗੇ ਨੂੰ ਜਾ ਰਿਹਾ ਹੈ। ਇਹਨੂੰ ਦੇਖ ਕੇ ਡਰ ਜ਼ਰੂਰ ਲੱਗ ਰਿਹਾ, ਪਰ ਇਹ ਨਾਰਮਲ ਆ, ਇਹ ਬਿਲਕੁਲ ਨਾਰਮਲ ਆ, ਕਿਉਂਕਿ ਸਾਹਮਣੇ ਜਿਹੜੇ ਤੁਸੀਂ ਇਸ ਵੇਲੇ ਦਰਵਾਜ਼ੇ ਬਣੇ ਦੇਖ ਰਹੇ ਹੋ, ਜਿੰਨਾ ਚਿਰ ਉਹਨਾਂ ਦਰਵਾਜ਼ਿਆਂ ਦੇ ਉੱਪਰ ਡਾਫ ਨਹੀਂ ਲੱਗਦੀ, ਯਾਨੀ ਕਿ ਪਾਣੀ ਦਾ ਚੜ੍ਹਾਅ ਜਿਹੜਾ ਆ ਉਹਨਾਂ ਦਰਵਾਜ਼ਿਆਂ ਤੱਕ ਨਹੀਂ ਪਹੁੰਚਦਾ, ਉਹਨਾਂ ਤੱਕ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਇੱਧਰ ਬੈਕ ਸਾਈਡ ਜਿਹੜਾ ਆ ਚਾਂਦਪੁਰਾ ਬੰਨ ਰਹਿ ਜਾਂਦਾ ਆ, ਜਦੋਂ ਇੱਥੇ ਡਾਫ ਲੱਗੂਗੀ ਤਾਂ ਪਾਣੀ ਮੱਲੋ ਮੱਲੀ ਜਿਹੜਾ ਆ ਜਿਹੜੇ ਪਿਛਲੇ ਇਲਾਕੇ ਨੇ ਉਹਨਾਂ ਵੱਲ ਨੂੰ ਚੜ੍ਹਨਾ ਸ਼ੁਰੂ ਹੋ ਜਾਊਗਾ, ਕਿਉਂਕਿ ਪਾਣੀ ਨੇ ਅੱਗੇ ਵੱਲ ਨੂੰ ਜਾਣਾ ਘੱਟ ਕਰ ਦੇਣਾ ਹੈ। ਘੱਗਰ ਦੇ ਜਿਹੜੇ ਇਹ ਦਰਵਾਜ਼ੇ ਨੇ ਇਹਨਾਂ ਨੇ ਪਾਣੀ ਨੂੰ ਖਿੱਚਣਾ ਘੱਟ ਕਰ ਦੇਣਾ ਹੈ। ਇਸ ਕਰਕੇ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਨਾਰਮਲ ਹੈ। ਜਿਸ ਤਰ੍ਹਾਂ ਕਿ ਮੈਂ ਚੀਕੇ ਤੋਂ ਤੁਹਾਨੂੰ ਦੱਸਿਆ, ਚੀਕੇ ਦੇ ਵਿੱਚ ਜਿਹੜਾ ਘੱਗਰ ਹੈ ਉਹ ਲਗਭਗ 14 ਫੁੱਟ ਦੇ ਕਰੀਬ ਚਲਾ ਗਿਆ, ਯਾਨੀ ਕਿ 4 ਫੁੱਟ ਪਾਣੀ ਉੱਥੇ ਉਤਰ ਚੁੱਕਿਆ ਹੈ ਤੇ ਆਉਣ ਵਾਲੇ 1 ਜਾਂ 2 ਦਿਨਾਂ ਦੇ ਵਿੱਚ ਇੱਥੇ ਵੀ ਪਾਣੀ ਜਿਹੜਾ ਆ ਉਹ ਉਤਰ ਜਾਊਗਾ। ਇੰਨੀ ਡਰਨ ਵਾਲੀ ਕੋਈ ਗੱਲ ਹੈ ਨਹੀਂ। ਜਿਹੜੇ ਵੀ ਵੀਰ ਘੱਗਰ ਦੇ ਉੱਪਰ ਵੀਡੀਓਜ਼ ਪਾ ਰਹੇ ਨੇ, ਬਹੁਤ ਵਧੀਆ ਗੱਲ ਹੈ, ਤੁਸੀਂ ਕਿਸਾਨਾਂ ਨੂੰ ਜਿਹੜਾ ਘੱਗਰ ਦੀ ਅਪਡੇਟ ਦੇ ਰਹੇ ਹੋ, ਪਰ ਅਪਡੇਟ ਜਿਹੜੀ ਹੈ ਉਹ ਬਿਲਕੁਲ ਸਹੀ ਤਰੀਕੇ ਨਾਲ ਦਿਵੋ ਤਾਂ ਕਿ ਕਿਸਾਨ ਜਿਹੜਾ ਆ ਉਹਨੂੰ ਕੋਈ ਹਰਾਸਮੈਂਟ ਨਾ ਹੋਵੇ ਜਾਂ ਕਿਸਾਨ ਨੂੰ ਕੋਈ ਤੰਗ ਪਰੇਸ਼ਾਨੀ ਨਾ ਹੋਵੇ। ਬਿਲਕੁਲ ਜਿਹੜੀ ਸਹੀ ਨਿਊਜ਼ ਹੈ ਉਹ ਕਿਸਾਨਾਂ ਤੱਕ ਪਹੁੰਚਾਓ, ਕਿਉਂਕਿ ਜਦੋਂ ਕਿਸੇ ਦੀ ਫਸਲ ਖਰਾਬ ਹੁੰਦੀ ਹੈ ਤਾਂ ਇੱਕ ਕਿਸਾਨ ਹੀ ਜਾਣਦਾ ਆ ਉਹ ਕਿਸ ਤਰ੍ਹਾਂ ਫਸਲ ਨੂੰ ਬੀਜਦਾ ਆ ਤੇ ਕਿਸ ਤਰ੍ਹਾਂ ਉਸ 'ਤੇ ਕੀ ਬੀਤਦੀ ਆ। ਤੇ ਕੁਛ ਕੁ ਵੀਡੀਓ ਬਣਾਉਣ ਵਾਲੇ ਵੀਰ ਇਸ ਚੀਜ਼ ਨੂੰ ਖਤਰਾ ਕਹੀ ਜਾਂਦੇ ਆ। ਖਤਰਾ ਕੀ ਹੁੰਦਾ ਆ ਇਹ ਤੁਸੀਂ ਵੀ ਦੇਖਿਆ ਪਿਛਲੇ ਸਾਲ ਤੇ ਅਸੀਂ ਵੀ ਦੇਖਿਆ ਕਿ ਜੇ ਘੱਗਰ ਤਬਾਹੀ ਲਿਆਉਣਾ ਚਾਹਵੇ ਤਾਂ ਕਿਸ ਤਰੀਕੇ ਨਾਲ ਤਬਾਹੀ ਲਿਆ ਸਕਦਾ ਹੈ। ਬਟ ਫਿਲਹਾਲ ਜੇ ਗੱਲ ਕਰੀਏ ਤਾਂ ਇਸ ਪਾਣੀ ਨੂੰ ਅਸੀਂ ਖਤਰਾ ਨਹੀਂ ਮੰਨਦੇ, ਇਹ ਬਿਲਕੁਲ ਨਾਰਮਲ ਤਰੀਕੇ ਨਾਲ ਪਾਣੀ ਜਿਹੜਾ ਆ ਅੱਗੇ ਨੂੰ ਜਾ ਰਿਹਾ। ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਇੱਥੋਂ ਪਾਣੀ ਦੀ ਸਪੀਡ ਤੇਜ਼ ਜ਼ਰੂਰ ਆ ਬਟ ਨਾਰਮਲ ਆ। ਇੰਨਾ ਕੁ ਪਾਣੀ ਘੱਗਰ ਦੇ ਵਿੱਚ ਨਾਰਮਲ ਆਉਂਦਾ ਜਾਂਦਾ ਰਹਿੰਦਾ ਆ। ਇੰਨਾ ਕੁ ਉਤਾਰ ਚੜ੍ਹਾਵ ਜਿਹੜਾ ਆ ਘੱਗਰ ਦੇ ਵਿੱਚ ਮੀਂਹ ਪੈਣ ਦੇ ਕਰਕੇ, ਉੱਪਰਲੇ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਬਾਰਿਸ਼ਾਂ ਪੈਂਦੀਆਂ ਨੇ ਉਹਨਾਂ ਕਰਕੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਅਪ ਡਾਊਨ ਹੁੰਦਾ ਰਹਿੰਦਾ ਹੈ। ਕਦੀ 3 ਫੁੱਟ ਵੱਧ ਗਿਆ, ਕਦੀ 4 ਫੁੱਟ ਘੱਟ ਗਿਆ। ਇਹ ਪਾਣੀ ਦਾ ਲੈਵਲ ਜਿਹੜਾ ਆ ਇੰਨਾ ਕੁ ਘੱਗਰ ਨੇ ਅਪ ਡਾਊਨ ਕਰਦੇ ਰਹਿਣਾ ਆ। ਅਗਲੇ ਆਪਾਂ ਚਾਹੇ ਲਾ ਲਈਏ ਕਿ ਜਿੰਨਾ ਕੁ ਟਾਈਮ ਤੱਕ ਮੌਨਸੂਨ ਜਿਹੜਾ ਆ ਉਹ ਜਾਣ ਹੀ ਵਾਲਾ ਆ, ਤੇ ਲਗਭਗ 10 ਕੁ ਦਿਨ ਹੋਰ ਲਾ ਲਓ ਕਿ 10 ਕੁ ਦਿਨਾਂ ਤੱਕ ਜਿਹੜੀਆਂ ਬਾਰਿਸ਼ਾਂ ਪੈਣੀਆਂ ਨੇ ਉਹ ਬਹੁਤ ਜ਼ਿਆਦਾ ਘੱਟ ਜਾਣਗੀਆਂ। ਤੇ ਬਾਕੀ ਡਰਨ ਦੀ ਲੋੜ ਨਹੀਂ ਹੈ। ਤੇ ਜਿਹੜੇ ਵੀ ਵੀਰ ਵੀਡੀਓਜ਼ ਪਾਉਂਦੇ ਨੇ ਉਹਨਾਂ ਨੂੰ ਵੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਘੱਗਰ ਦੇ ਉੱਪਰ ਜੇ ਤੁਸੀਂ ਅਪਡੇਟ ਦੇ ਰਹੇ ਹੋ ਤਾਂ ਬਿਲਕੁਲ ਸਹੀ ਤਰੀਕੇ ਨਾਲ ਜੋ ਪਾਣੀ ਉਸ ਦੇ ਵਿੱਚ ਚੱਲ ਰਿਹਾ ਹੈ ਉਸ ਤਰੀਕੇ ਨਾਲ ਹੀ, ਨਾਰਮਲ ਹੈ ਤਾਂ ਨਾਰਮਲ ਤਰੀਕੇ ਨਾਲ ਦਿਓ, ਜੇ ਖਤਰੇ ਵਾਲੀ ਗੱਲ ਹੈ ਤਾਂ ਉਹਨੂੰ ਖਤਰੇ ਵਾਲੇ ਤਰੀਕੇ ਨਾਲ ਦਿਓ। ਇਸ ਕਰਕੇ ਜਿਹੜੇ ਵੀ ਵੀਰ ਘੱਗਰ ਦੇ ਉੱਪਰ ਵੀਡੀਓਜ਼ ਪਾਉਂਦੇ ਨੇ ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਨਾਰਮਲ ਤਰੀਕੇ ਨਾਲ ਹੀ ਘੱਗਰ ਦੇ ਉੱਪਰ ਜਿਹੜੀਆਂ ਆਪਣੀਆਂ ਅਪਡੇਟਸ ਨੇ ਉਹ ਸਾਂਝੀਆਂ ਕਰਿਆ। ਅਸੀਂ ਚਾਂਦਪੁਰੇ ਤੋਂ ਜਿਹੜੀ ਅਪਡੇਟ ਦੇ ਰਹੇ ਹਾਂ ਅੱਜ ਹੈਗੀ ਹੈ ਜੀ 15 ਅਗਸਤ ਤੇ ਟਾਈਮ ਹੋ ਚੁੱਕਿਆ ਹੈ ਲਗਭਗ 5 ਵਜੇ ਦੇ ਕਰੀਬ ਜਿਹੜਾ ਹੈ ਸ਼ਾਮ ਦੇ।
5 ਵੱਜ ਚੁੱਕੇ ਨੇ ਤੇ 5 ਵਜੇ ਦੇ ਵਿੱਚ ਕਰੀਬ ਅਸੀਂ ਘੱਗਰ ਦੀ ਜਿਹੜੀ ਅਪਡੇਟ ਹੈ ਚਾਂਦਪੁਰੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਪਾਣੀ ਦਾ ਜਿਹੜਾ ਵਹਾਅ ਹੈ ਤੇਜ਼ ਜ਼ਰੂਰ ਹੈ, ਬਟ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਅਗਲੀ ਸਾਈਡ ਨੂੰ ਨੀਵਾਂ ਹੈ, ਇਸ ਕਰਕੇ ਪਾਣੀ ਜਿਹੜਾ ਇੱਥੋਂ ਤੇਜ਼ੀ ਨਾਲ ਅੱਗੇ ਨਿਕਲਦਾ ਹੈ ਤੇ ਇੱਥੋਂ ਪਾਣੀ ਹੁੰਦਾ ਹੋਇਆ ਰਤੀਆ, ਅੱਗੇ ਸਰਦੂਲਗੜ੍ਹ ਜਾਂ ਸਰਸੇ ਵਾਲੀ ਸਾਈਡ ਨੂੰ ਜਾਂਦਾ ਹੈ ਤੇ ਉੱਥੋਂ ਤੱਕ ਵੀ ਪਾਣੀ ਜਿਹੜਾ ਆ ਲਾਜ਼ਮੀ ਪਹੁੰਚੇਗਾ, ਕਿਉਂਕਿ ਪਾਣੀ ਹੈ ਬਹੁਤ ਜ਼ਿਆਦਾ ਬਟ ਨਾਰਮਲ ਹੈ। ਇੰਨਾ ਕੁ ਪਾਣੀ ਜਿਹੜਾ ਹੈ ਘੱਗਰ ਦੇ ਵਿੱਚ ਨਾਰਮਲ ਚੱਲਦਾ ਰਹਿੰਦਾ ਹੈ, ਜਿੰਨਾ ਚਿਰ ਉੱਪਰਲੇ ਇਲਾਕਿਆਂ ਦੇ ਵਿੱਚ ਮੀਂਹ ਹੈ ਉਹ ਪੈਂਦਾ ਰਹਿੰਦਾ ਹੈ, ਚਾਹੇ ਉਹ ਪਟਿਆਲਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਪੰਚਕੂਲਾ ਹੋ ਗਿਆ ਜਾਂ ਦੂਸਰੀ ਸਾਈਡ ਆਪਾਂ ਲੈ ਲਈਏ ਮਾਰਕੰਡਾ ਹੋ ਗਿਆ ਜਾਂ ਟਾਂਗਰੀ ਨਦੀ, ਉਹ ਇਹਨਾਂ ਦੇ ਵਿੱਚ ਡਿੱਗਦੀਆਂ ਨੇ। ਬਾਕੀ ਚੀਕੇ ਤੋਂ ਅਸੀਂ ਤੁਹਾਡੇ ਨਾਲ ਰਿਪੋਰਟ ਕਿਉਂ ਸਾਂਝੀ ਕਰਦੇ ਹਾਂ, ਕਿਉਂਕਿ ਚੀਕੇ ਤੱਕ ਆਉਂਦੇ ਆਉਂਦੇ ਘੱਗਰ ਦੇ ਵਿੱਚ ਬਹੁਤ ਸਾਰੀਆਂ ਨਦੀਆਂ ਨਾਲੇ ਜਿਹੜੇ ਡਿੱਗ ਜਾਂਦੇ ਨੇ। ਬਾਕੀ ਖਨੌਰੀ ਤੱਕ ਆਉਂਦੇ ਆਉਂਦੇ ਬਹੁਤ ਛੋਟੇ ਤੋਂ ਛੋਟਾ ਨਾਲਾ ਵੀ ਇਹਦੇ ਘੱਗਰ ਦੇ ਵਿੱਚ ਡਿੱਗਦਾ ਹੈ, ਇਸ ਕਰਕੇ ਜਿਹੜਾ ਘੱਗਰ ਦਾ ਜਿਹੜਾ ਲੈਵਲ ਹੈ ਖਨੌਰੀ ਤੱਕ ਆਉਂਦੇ ਆਉਂਦੇ ਕਾਫੀ ਵੱਧ ਜਾਂਦਾ ਆ। ਬਟ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਪਾਣੀ ਨਾਰਮਲ ਹੈ। ਬਾਕੀ ਜਿਹੜੇ ਬੰਨ ਕੱਚੇ ਨੇ, ਕਿਉਂਕਿ ਪਿਛਲੇ ਸਾਲ ਜਿਹੜੇ ਬੰਨ ਬੰਨੇ ਸੀਗੇ ਜਿੱਥੋਂ ਜਿੱਥੋਂ ਘੱਗਰ ਟੁੱਟਿਆ ਸੀਗਾ, ਉਹਨਾਂ ਦੇ ਉੱਪਰ ਕਿਸਾਨਾਂ ਨੂੰ ਨਜ਼ਰ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਮੀਂਹ ਪੈ ਰਿਹਾ, ਬਾਰਿਸ਼ ਪੈ ਰਹੀ ਹੈ, ਉਹਦਾ ਕਰਕੇ ਉਹਨਾਂ ਦੇ ਵਿੱਚ ਦਰਾਰਾਂ ਪੈ ਜਾਂਦੀਆਂ ਨੇ, ਕਿਤੇ ਨਾ ਕਿਤੇ ਦਰਾਰਾਂ ਦੇ ਵਿੱਚੋਂ ਪਾਣੀ ਸਿੰਮ ਸਕਦਾ, ਇਸ ਕਰਕੇ ਉਹਨਾਂ ਦੇ ਉੱਪਰ ਥੋੜ੍ਹਾ ਬਹੁਤਾ ਜਿਹੜਾ ਨਜ਼ਰ ਹੈ ਉਹ ਜ਼ਰੂਰ ਰੱਖਣੀ ਚਾਹੀਦੀ ਹੈ। ਤੇ ਚਾਂਦਪੁਰੇ ਤੋਂ ਤੁਹਾਡੇ ਨਾਲ ਅਸੀਂ ਘੱਗਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਚਾਂਦਪੁਰੇ ਦੇ ਵਿੱਚ ਘੱਗਰ ਜਿਹੜਾ ਆ ਉਹ ਨਾਰਮਲ ਚੱਲ ਰਿਹਾ ਹੈ, ਬਾਕੀ ਡਰਨ ਵਾਲੀ ਕੋਈ ਗੱਲ ਹੈ ਨਹੀਂ। ਜਦੋਂ ਵੀ ਕੋਈ ਖਤਰੇ ਦੀ ਘੰਟੀ ਵੱਜਦੀ ਹੈ ਤਾਂ ਅਸੀਂ ਨਾਲ ਦੀ ਨਾਲ ਤੁਹਾਡੇ ਨਾਲ ਜਿਹੜੀ ਅਪਡੇਟ ਹੈ ਉਹ ਸਾਂਝੀ ਜ਼ਰੂਰ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਪਲ ਪਲ ਦੀ ਜਿਹੜੀ ਘੱਗਰ ਦੀ ਅਪਡੇਟ ਹੈ, ਚਾਹੇ ਉਹ ਖਤਰੇ ਵਾਲੀ ਹੈ ਚਾਹੇ ਉਹ ਬਿਨਾਂ ਖਤਰੇ ਵਾਲੀ ਹੈ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਰਵਾਂਗੇ।